ਸੂਬੇ ਅੰਦਰ ਜਿੱਥੇ ਕਿਸਾਨ ਭਾਈਚਾਰਾ ਖੇਤੀ ਦੇ ਚੱਲਦਿਆਂ ਵੱਖ-ਵੱਖ ਆਫਤਾਂ ਦਾ ਸਾਹਮਣਾ ਕਰਦੇ ਹੋਏ ਖੇਤੀ ਨੂੰ ਘਾਟੇ ਦਾ ਸੌਦਾ ਮੰਨਦੇ ਹੋਏ ਸਮੇਂ ਦੀਆਂ ਸਰਕਾਰਾਂ ਦੇ ਰਵੱਈਏ ਤੋਂ ਪਰੇਸ਼ਾਨ ਹੋ ਕੇ ਆਪਣੇ ਹੱਕਾਂ ਦੀ ਪੂਰਤੀ ਲਈ ਸੰਘਰਸ਼ ਦੀ ਲੜਾਈ ਲੜ ਰਿਹਾ ਹੈ ਤੇ ਇੰਨੀ ਦਿਨੀ ਪੰਜਾਬ ਦੇ ਨੌਜਵਾਨ ਲੱਖਾਂ ਰੁਪਏ ਖਰਚ ਕਰਕੇ ਆਪਣਾ ਭਵਿੱਖ ਸਵਾਰਨ ਲਈ ਬਾਹਰਲੇ ਸੂਬਿਆਂ ਨੂੰ ਕੂਚ ਕਰ ਰਹੇ ਹਨ। ਪਰ ਦੂਜੇ ਪਾਸੇ ਕੌਣੀ ਪਿੰਡ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਇੱਕ ਨੌਜਵਾਨ ਜਸਕਰਨ ਸਿੰਘ, ਜੋ ਅਜਿਹੇ ਛੋਟੇ ਕਿਸਾਨਾਂ ਤੇ ਨੌਜਵਾਨਾਂ ਲਈ ਰਾਹ ਦਸੇਰਾ ਬਣਿਆ ਹੋਇਆ ਹੈ, ਜਿਹੜੇ ਨੌਜਵਾਨ ਆਪਣੀ ਖੇਤੀ ਵਿੱਚ ਹੁੰਦੇ ਹੋਏ ਨੁਕਸਾਨ ਤੋਂ ਦੁਖੀ ਹੋ ਕੇ ਆਸਾਂ ਉਮੀਦਾਂ ਛੱਡ ਚੁੱਕੇ ਹਨ। ਸਾਡੀ ਮੀਡੀਆ ਟੀਮ ਨਾਲ ਗੱਲਬਾਤ ਕਰਦੇ ਹੋਏ ਜਸਕਰਨ ਸਿੰਘ ਨੇ ਦੱਸਿਆ ਕਿ ਪੰਜਾਬ ਅੰਦਰ ਕਣਕ ਝੋਨੇ ਦੇ ਫਸਲੀ ਚੱਕਰ ਤੋਂ ਦੁਖੀ ਹੋ ਕੇ ਅਤੇ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਦੀ ਸੋਚ ਲੈ ਕੇ ਪਿਛਲੇ ਬਾਰਾਂ ਸਾਲਾਂ ਤੋਂ ਅੱਠ ਏਕੜ ਜ਼ਮੀਨ ਵਿੱਚ ਸਟ੍ਰਾਬੇਰੀ ਦੀ ਖੇਤੀ ਕਰ ਰਹੇ ਹਨ ਤੇ ਇਸ ਦੇ ਨਾਲ ਹੀ ਇੱਕ ਏਕੜ ਵਿੱਚ ਤਰਬੂਜ, ਖਰਬੂਜਾ, ਪਿਆਜ਼ ਤੇ ਖੀਰੇ ਦੀ ਖੇਤੀ ਕੀਤੀ ਹੋਈ ਹੈ। ਉਹਨਾਂ ਦੱਸਿਆ ਕਿ ਪੰਜਾਬ ਅੰਦਰ ਝੋਨੇ ਅਤੇ ਕਣਕ ਦੇ ਚੱਕਰ ਤੇ ਧਰਤੀ ਦੇ ਪਾਣੀ ਨੂੰ ਬਚਾਉਣ ਦੀ ਹੋੜ ਦੇ ਚੱਲਦਿਆਂ ਉਹਨਾਂ ਦੇ ਮਨ ਵਿੱਚ ਖਿਆਲ ਆਇਆ ਕਿ ਕਿਉਂ ਨਾ ਆਪਣੇ ਖੇਤਾਂ ਵਿੱਚ ਵੱਖਰੀ ਜਿਣਸ ਦੀ ਖੇਤੀ ਕੀਤੀ ਜਾਵੇ, ਜਿਸ ਨਾਲ ਪਾਣੀ ਦੀ ਬਚਤ ਵੀ ਹੋਵੇਗੀ। ਉਹਨਾਂ ਦੱਸਿਆ ਕਿ ਸ਼ੁਰੂਆਤ ਵਿੱਚ ਕਾਫੀ ਸਮੱਸਿਆਵਾਂ ਆਈਆਂ, ਕਿਉਂਕਿ ਇਹ ਇੱਕ ਵੱਖਰੀ ਖੇਤੀ ਹੈ ਜਿਸ ਲਈ ਸਪੈਸ਼ਲ ਡਿਊਟੀ ਦੀ ਲੋੜ ਹੈ ਤੇ ਇਸ ਦੀ ਤਿਆਰੀ ਵੀ ਵੱਖਰੇ ਤਰੀਕੇ ਨਾਲ ਕੀਤੀ ਜਾਂਦੀ ਹੈ। ਇਹ ਖੇਤੀ ਡਰਿਪ ਸਿਸਟਮ ਨਾਲ ਕੀਤੀ ਜਾਂਦੀ ਹੈ ਤੇ ਇਹ ਖੇਤੀ ਸੱਤ ਮਹੀਨਿਆਂ ਤੱਕ ਚੱਲਦੀ ਹੈ। ਇਸ ਖੇਤੀ ਨੂੰ ਕਰਨ ਲਈ ਸਖਤ ਮਿਹਨਤ ਦੀ ਲੋੜ ਵੀ ਪੈਂਦੀ ਹੈ। ਇਸ ਤੋਂ ਇਲਾਵਾ ਉਹਨਾਂ ਦੱਸਿਆ ਕਿ ਇਸ ਸਮੱਸਿਆ ਵਿੱਚ ਸਭ ਤੋਂ ਵੱਡੀ ਸਮੱਸਿਆ ਮਾਰਕੀਟਿੰਗ ਦੀ ਆਉਂਦੀ ਹੈ, ਪਰ ਹੁਣ ਸਭ ਕੁਝ ਬੜੇ ਵਧੀਆ ਤਰੀਕੇ ਨਾਲ ਚੱਲ ਰਿਹਾ ਤੇ ਸਾਰਾ ਪਰਿਵਾਰ ਮੇਰਾ ਪੂਰਨ ਤੌਰ ਤੇ ਸਹਿਯੋਗ ਕਰ ਰਿਹਾ। ਜਸਕਰਨ ਸਿੰਘ ਨੇ ਦੱਸਿਆ ਕਿ ਸਟ੍ਰਾਬੇਰੀ ਦੀ ਖੇਤੀ ਦੀ ਸ਼ੁਰੂਆਤ ਸਮੇਂ ਪੰਜਾਬ ਯੂਨੀਵਰਸਿਟੀ ਵੱਲੋਂ ਪਹਿਲਾਂ ਕੋਈ ਹੁੰਗਾਰਾ ਨਹੀਂ ਮਿਲਿਆ, ਪਰ ਇੰਨੀ ਦਿਨੀ ਪੰਜਾਬ ਯੂਨੀਵਰਸਿਟੀ ਉਹਨਾਂ ਦੇ ਮੋਢੇ ਨਾਲ ਮੋਢਾ ਲਗਾ ਕੇ ਖੜ੍ਹੀ ਹੈ ਤੇ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਬੀਤੇ ਸਾਲ ਉਹਨਾਂ ਦੇ ਫਾਰਮ ਤੇ ਵਿਜ਼ਿਟ ਵੀ ਕਰਕੇ ਗਏ ਹਨ, ਜਿਨ੍ਹਾਂ ਨੇ ਸਾਡੀ ਕਾਫੀ ਹੌਸਲਾ ਅਫਜ਼ਾਈ ਕੀਤੀ ਹੈ। ਇਸ ਮੌਕੇ ਉਹਨਾਂ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਅਸੀਂ ਤੀਹ ਤੀਹ ਲੱਖ ਰੁਪਏ ਲਗਾ ਕੇ ਬਾਹਰਲੇ ਦੇਸ਼ਾਂ ਅੰਦਰ ਜਾ ਕੇ ਇਸੇ ਤਰ੍ਹਾਂ ਦੇ ਫਾਰਮਾਂ ਤੇ ਕੰਮ ਕਰਦੇ ਹਾਂ, ਤਾਂ ਫਿਰ ਕਿਉਂ ਨਾ ਆਪਣੇ ਸੂਬੇ ਅੰਦਰ ਰਹਿ ਕੇ ਆਪਣੇ ਖੇਤਾਂ ਵਿੱਚ ਅਜਿਹੀ ਵੱਖਰੀ ਖੇਤੀ ਕਰਕੇ ਕੰਮ ਕੀਤਾ ਜਾਵੇ, ਤਾਂ ਜੋ ਪੰਜਾਬ ਦਾ ਪੈਸਾ ਤੇ ਪਾਣੀ ਦੋਵਾਂ ਨੂੰ ਬਚਾਇਆ ਜਾ ਸਕੇ।
ਬਾਈ ਜੀ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਅੱਜ ਆਪਣੇ ਫਾਰਮ 'ਤੇ ਆ ਕੇ ਅਤੇ ਜਿਹੜਾ ਲੋਕਾਂ ਨੂੰ, ਨਵੇਂ ਕਿਸਾਨਾਂ ਨੂੰ ਨਵੀਂ ਜਾਣਕਾਰੀ ਦੇ ਰਹੇ ਹੈ। ਮੇਰਾ ਪਿੰਡ ਕੌਣੀ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਅਤੇ ਤਹਿਸੀਲ ਗਿੱਦੜਬਾਹਾ ਹੈ। ਅਤੇ ਇਹ ਅਸੀਂ ਪਿਛਲੇ ਬਾਰਾਂ ਸਾਲ ਤੋਂ ਸਟ੍ਰਾਬੇਰੀ ਦੀ ਇਹ ਖੇਤੀ ਕਰਦੇ ਹਾਂ। ਇਹ ਅੱਜ ਜਿਹੜਾ ਤੁਹਾਨੂੰ ਇਹ ਸਾਰਾ ਫਾਰਮ ਦਿਖ ਰਿਹਾ, ਅੱਠ ਕਿੱਲਿਆਂ ਦੇ ਵਿੱਚ ਸਟ੍ਰਾਬੇਰੀ ਦੀ ਖੇਤੀ ਕੀਤੀ ਹੋਈ ਹੈ ਅਤੇ ਨਾਲ ਕੁਛ ਤਰਬੂਜ ਹੈ, ਕੁਛ ਖਰਬੂਜਾ ਹੈ, ਨਾਲ ਪਿਆਜ਼ ਦੀ ਜਿਹੜੀ ਨਰਸਰੀ ਹੈ ਉਹ ਇੱਕ ਇੱਕ ਏਕੜ ਦੇ ਵਿੱਚ ਉਹ ਨਰਸਰੀ ਦਾ ਕੰਮ ਚੱਲ ਰਿਹਾ ਹੈ। ਸ਼ੁਰੂਆਤ ਆ ਜਿਹੜੀ ਬਾਈ ਜੀ, ਇਹ ਇੱਕ ਇਹ ਆਪਦੇ ਮਨ ਦੇ ਵਿੱਚ ਹੀ ਇਹ ਸੀਗਾ ਵੀ ਜਿਵੇਂ ਆਪਣੇ ਹੁਣ ਪਿਛਲੇ ਕਈ ਸਾਲਾਂ ਤੋਂ ਝੋਨੇ ਕਣਕ ਦਾ ਕਰਕੇ ਪੰਜਾਬ ਨੂੰ ਆਪਾਂ ਪਾਣੀ ਦੀ ਜਿਹੜੀ ਸਮੱਸਿਆ ਬਣ ਰਹੀ ਹੈ, ਉਹ ਆਪਦੇ ਮਨ ਦੇ ਵਿੱਚ ਇਹ ਸੀਗਾ ਵੀ ਕੋਈ ਨਵੀਂ ਕੋਈ ਚੀਜ਼ ਇਸ ਤਰ੍ਹਾਂ ਦੀ ਕੀਤੀ ਜਾਵੇ ਜਿਹਦੇ ਵਿੱਚ ਪਾਣੀ ਦੀ ਵੀ ਬਚਤ ਹੋਵੇ ਅਤੇ ਸਾਡਾ ਇਹ ਕੁਛ ਖੇਤੀਆਂ ਬਦ ਬਦਲਾਅ ਦਾ ਵੀ ਆਵੇ, ਹੈ ਨਾ। ਇਸ ਕਰਕੇ ਸਾਡੇ ਉਹ ਮਨ ਦੇ ਵਿੱਚ ਲੱਗਿਆ ਹੋਇਆ ਸੀਗਾ ਅਤੇ ਉਸ ਨੂੰ ਅਸੀਂ ਸ਼ੁਰੂ ਕੀਤਾ, ਜੋ ਅਸੀਂ ਅੱਜ ਤੱਕ ਕਰਾ ਕੇ ਉਹ ਕਾਮਯਾਬੀ ਦੇ ਵੱਲ ਵਧ ਰਹੇ ਹਾਂ। ਸਮੱਸਿਆਵਾਂ ਤਾਂ ਇਸ ਤਰ੍ਹਾਂ ਬਾਈ ਜੀ, ਜਦੋਂ ਆਪਾਂ ਕੋਈ ਨਵੀਂ ਚੀਜ਼ ਕਰਦੇ ਹਾਂ ਤਾਂ ਸਮੱਸਿਆਵਾਂ ਤਾਂ ਉਹਦੇ ਵਿੱਚ ਕਾਫੀ ਆਉਂਦੀਆਂ। ਉਦੋਂ ਸਟੋ ਇਹ ਇੱਕ ਵੱਖਰੀ ਤਰ੍ਹਾਂ ਦੀ ਖੇਤੀ ਹੈ, ਜਿਵੇਂ ਝੋਨਾ ਕਣਕਾਂ ਨੂੰ ਅਸੀਂ ਯੂਰੀਆ ਡੀ ਏ ਪੀ ਪਾਉਂਦੇ ਹਾਂ ਜਾਂ ਕੋਈ ਆਪਾਂ ਲੇ ਆਪਣਾ ਕਾਮਾ ਵੀ ਘੱਲ ਦਿੰਦੇ ਹਾਂ ਅਤੇ ਜਾ ਕੇ ਉਹ ਖੇਤੀ ਕਰ ਲੂਗਾ। ਪਰ ਇਹ ਜਿਹੜੀ ਖੇਤੀ ਹੈ ਇਹਦੇ ਵਿੱਚ ਸਪੈ ਆਪਾਂ ਨੂੰ ਆਪ ਨੂੰ ਟਾਈਮ ਦੇ ਕੇ, ਆਪ ਨੂੰ ਕੋਲੇ ਰਹਿ ਕੇ ਉਸ ਤਰ੍ਹਾਂ ਇਹਨੂੰ ਕਰਨਾ ਪੈਣਾ ਅਤੇ ਇਹਦੀ ਤਿਆਰੀ ਵੀ ਵੱਖਰੀ ਤਰ੍ਹਾਂ ਦੀ ਹੁੰਦੀ ਹੈ। ਇਹਨੂੰ ਬੈੱਡਾਂ ਦੇ ਉੱਤੇ ਕੀਤਾ ਜਾਂਦਾ, ਡਰਿਪ ਖੇਤ ਨੂੰ ਡਰਿਪ ਸਿਸਟਮ ਕੀਤਾ ਜਾਂਦਾ, ਹੈ ਨਾ। ਇੱਕ ਬਾਕੀ ਇਹਨੂੰ ਜਿਹੜੀਆਂ ਬਿਮਾਰੀਆਂ ਉਹ ਵੀ ਅਲੱਗ ਤਰ੍ਹਾਂ ਦੀਆਂ ਉਸ ਉਸ ਤਰ੍ਹਾਂ ਦੀਆਂ ਨਹੀਂ, ਇਹਨੂੰ ਅਲੱਗ ਤਰ੍ਹਾਂ ਦੀਆਂ ਕੋਈ ਫੰਗਸਾਂ ਜ਼ਮੀਨ ਦੇ ਵਿੱਚ ਆਪਣੀਆਂ ਜ਼ਮੀਨਾਂ ਜਿਹੜੀਆਂ ਇਹ ਜ਼ਿਆਦਾ ਪਾਣੀ ਦੇ ਲੱਗਣ ਨਾਲ ਉਹ ਖਰਾਬ ਹੋ ਰਹੀ ਹੈ, ਉਹਦੇ ਵਿੱਚ ਫੰਗਸ ਦੀ ਸਮੱਸਿਆ ਜ਼ਿਆਦਾ ਹੋ ਰਹੀ ਹੈ ਨਾ। ਉਸ ਤੋਂ ਸਾਨੂੰ ਉਹ ਅਵੇਅਰਨੈਸ ਰਹਿਣਾ ਪੈਂਦਾ। ਹਾਂ, ਫਿਰ ਇਹਦੀ ਮਾਰਕੀਟਿੰਗ ਦਾ ਹੁੰਦਾ ਵੀ ਉਹ ਵੀ ਸਾਨੂੰ ਕਾਫੀ ਦਿੱਕਤ ਆਉਂਦੀ ਹੈ ਪਹਿਲਾਂ ਪਹਿਲਾਂ ਜਦੋਂ ਆਪਾਂ ਕੋਈ ਨਵੀਂ ਚੀਜ਼ ਕਰਦੇ ਉਹਨੂੰ ਵੇਚਣਾ ਕਿਵੇਂ ਹੈ, ਸਾਰੀਆਂ ਇਹ ਦਿੱਕਤਾਂ ਤਾਂ ਕਾਫੀ ਹੁੰਦੀਆਂ ਇਹਦੇ ਵਿੱਚ।
ਇੱਕ ਤੁਸੀਂ ਦੱਸ ਰਹੇ ਸੀ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਇਹਨੂੰ ਰੈਕਮੈਂਡ ਨਹੀਂ ਕੀਤਾ ਗਿਆ ਸੀਗਾ, ਉਹ ਕੀ ਮਾਮਲਾ ਸੀ?
ਨਹੀਂ, ਉਹ ਇਸ ਤਰ੍ਹਾਂ ਨਹੀਂ ਗਾ ਵੀ ਉਹ ਚਲੋ ਉਦੋਂ ਜਦੋਂ ਅਸੀਂ ਪਹਿਲੀ ਵਾਰ ਸ਼ੁਰੂ ਕੀਤਾ ਉਦੋਂ ਯੂਨੀਵਰਸਿਟੀ ਵੱਲੋਂ ਵੀ ਕੋਈ ਇੰਨਾ ਬਾਹਲਾ ਨਹੀਂ ਸੀਗਾ ਅਤੇ ਹੁਣ ਤਾਂ ਖੈਰ ਬਹੁਤ ਵਧੀਆ ਸਹਿਯੋਗ ਦੇ ਰਿਹਾ ਯੂਨੀਵਰਸਿਟੀ ਵਾਲੇ ਖੁਦ ਆਪ। ਵਾਈਸ ਚਾਂਸਲਰ ਪਿਛਲੇ ਸਾਲ ਗੋਸਲ ਸਾਹਿਬ ਮੇਰੇ ਫਾਰਮ 'ਤੇ ਆ ਕੇ ਗਏ ਆ, ਬੜਾ ਹੌਸਲਾ ਵਧਾ ਕੇ ਗਏ ਉਹ ਸਾਡਾ ਸਗੋਂ। ਅਤੇ ਹੁਣ ਤਾਂ ਉਹ ਪੂਰਾ ਸਾਡਾ ਆਏ ਇੱਥੇ ਹੋਰਟੀਕਲਚਰ ਵਾਲੇ ਆ ਜਿਹੜੇ ਉਹ ਵੀ ਸਾਡੇ ਕੋਲ ਟਾਈਮ ਟਾਈਮ 'ਤੇ ਆਉਂਦੇ ਆ। ਹੁਣ ਵੀ ਇੱਥੇ ਮੈਡਮ ਆਈ ਹੋਈ ਹੈ, ਆਪਣਾ ਜ਼ਿਲ੍ਹਾ ਅਫਸਰ ਡਾਕਟਰ ਸੁਖਦੇਵ ਸਿੰਘ, ਉਹ ਵੀ ਮੇਰੇ ਕੋਲ ਵਾਰ-ਵਾਰ ਆਉਂਦੇ ਰਹਿੰਦੇ ਆ। ਹੁਣ ਤਾਂ ਉਹ ਸਾਰੇ ਬਹੁਤ ਸਹਿਯੋਗ ਦੇ ਰਹੇ ਆ ਨਾਲ।
ਇਹ ਕਰੀਬ ਸੱਤ ਸੱਤ ਕੁ ਮਹੀਨਿਆਂ ਦੀ ਕ੍ਰੋਪ ਹੈ। ਇਹਨੂੰ ਸਤੰਬਰ ਦੇ ਪੈ ਦੂਸਰੇ ਹਫਤੇ ਅਸੀਂ ਟਰਾਂਸਪੇਸ਼ਨ ਜਿਹੜੀ ਟਰਾਂਸਪਲਾਂਟ ਲੱਗਣੀ ਸ਼ੁਰੂ ਹੋ ਜਾਂਦੀ ਹੈ, ਜਿਹੜੀ ਅਕਤੂਬਰ ਦਾ ਸਾਰਾ ਅਕਤੂਬਰ ਤੱਕ ਚੱਲਦੀ ਹੈ।
ਇੱਕ ਨੌਜਵਾਨਾਂ ਨੂੰ ਤੁਸੀਂ ਕਿਸ ਤਰ੍ਹਾਂ ਸੁਨੇਹਾ ਦੇਣਾ ਚਾਹੋਗੇ ਜਿਹੜੇ ਖੇਤੀ ਨੂੰ ਲਾਹੇਵੰਦ ਨਾ ਸਮਝਦੇ ਹੋਏ ਬਾਹਰ ਜਾ ਰਹੇ ਆ?
ਅਤੇ ਹਾਂ ਬਿਲਕੁਲ, ਮੈਂ ਇਹ ਜਿਹੜਾ ਮੇਰਾ ਮੇਨ ਮਕਸਦ ਸੀਗਾ ਇਹ ਇਹੀ ਸੀਗਾ ਵੀ ਮੇਰਾ ਆਪਦਾ ਵੀ ਬੇਟਾ ਸੀਗਾ, ਇੱਕੋ ਹੀ ਬੇਟਾ ਮੇਰੇ, ਮੈਂ ਉਹਨੂੰ ਵੀ ਚਾਹੁੰਦਾ ਸੀ ਵੀ ਉਹ ਮੇਰੇ ਖੇਤਾਂ ਦੇ ਵਿੱਚ ਆ ਕੇ ਕੰਮ ਕਰੇ ਅਤੇ ਵਧੀਆ ਸਕੂਲਾਂ ਦੇ ਵਿੱਚ ਪੜ੍ਹ ਕੇ ਆ ਕੇ ਹੁਣ ਮੇਰੇ ਨਾਲ ਹੀ ਕੰਮ ਕਰ ਰਿਹਾ ਇੱਥੇ, ਅੱਜ ਹੁਣ ਇੱਥੋਂ ਗਿਆ। ਅਤੇ ਮੈਂ ਨੌਜਵਾਨਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਆਪਾਂ ਅੱਜ ਕਿੰਨੇ ਕਿੰਨੇ ਪੈਸੇ ਖਰਚ ਕਰਕੇ ਬਾਹਰ ਜਾ ਰਹੇ ਹਾਂ ਅਤੇ ਬਾਹਰ ਜਾ ਕੇ ਇਸ ਤਰ੍ਹਾਂ ਦੇ ਫਾਰਮਾਂ ਦੇ ਵਿੱਚ ਹੀ ਕੰਮ ਕਰ ਰਹੇ ਹਾਂ, ਹੈ ਨਾ। ਉਹ ਇੱਥੇ ਆਪਦੇ ਖੇਤਾਂ ਦੇ ਵਿੱਚ ਆਪਦੇ ਫਾਰਮ ਬਣਾ ਕੇ ਨਾਲੇ ਤਾਂ ਉਹ ਆਪ ਕਾਮਯਾਬ ਹੋਣ, ਨਾਲੇ ਸਾਡੇ ਪੰਜਾਬ ਦੀ ਤਰੱਕੀ ਅਤੇ ਖੁਸ਼ਹਾਲੀ ਵੱਲ ਅਸੀਂ ਵਧੀਏ ਅਤੇ ਨਾਲੇ ਸਾਡੇ ਅਸੀਂ ਆਪਦੇ ਮਾਂ ਪਿਓ ਦੇ ਵਿੱਚ ਰਹਿ ਕੇ ਉਹਨਾਂ ਦੀ ਸੇਵਾ ਕਰ ਸਕੀਏ।